ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਠੰਡੇ ਬੁਰਜ ਵਿੱਚ ਬੈਠੇ ਮਾਤਾ ਗੁਜਰੀ ਜੀ ਆਪਣੇ ਪੋਤਿਆਂ ਨੂੰ ਕੀ ਸਿੱਖਿਆ ਦਿੰਦੇ ਹਨ, ਮੈਂ ਆਪ ਜੀ ਦੇ ਸਾਹਮਣੇ ਇਸ ਨੂੰ ਕਵਿਸ਼ਰੀ ਦੇ ਰੂਪ ਵਿੱਚ ਇੰਜ ਬਿਆਨ ਕਰਦੀ ਹਾਂ। ਪੋਤਿਆਂ ਨੂੰ ਸੀਨੇ ਨਾਲ ਲਾ ਕੇ ਘੁੱਟ ਕੇ ਮੁਖ ਚੋਂ ਪੁਕਾਰਦੀ, ਹੀਰਿਓ ਵੇ ਸੁਣ ਲਵ ਮੇਰੀ ਸਿੱਖਿਆ ਅੱਜ ਜਾਂਦੀ ਵਾਰ ਦੀ। ਪੋਤਿਆਂ ਨੂੰ ਸੀਨੇ ਨਾਲ ਲਾ ਕੇ ਘੁੱਟ ਕੇ ਮੁਖ ਚੋਂ ਪੁਕਾਰਦੀ, ਹੀਰਿਓ ਵੇ ਸੁਣ ਲਵ ਮੇਰੀ ਸਿੱਖਿਆ ਅੱਜ ਜਾਂਦੀ ਵਾਰ ਦੀ। ਵਾਰ ਦੀ ਉਹ ਧਰਮ ਦੇ ਲਈ ਜਿੰਦੜੀ ਮੇਰੇ ਲਾਲ ਪੋਲਿਓ, ਪੋਤਿਆਂ ਨੂੰ ਆਖਦੀ ਏ ਹੋ, ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਬੜਾ ਹੀ ਤੁਹਾਨੂੰ ਜ਼ਾਲਮ ਡਰਾਉਣਗੇ, ਰਤਾ ਵੀ ਨਾ ਡਰਿਓ। ਝੁਕ ਕੇ ਵੀ ਤੁਸੀਂ ਸੂਬੇ ਸਰਹੰਦ ਨੂੰ ਨਾ ਸਲਾਮ ਕਰਿਓ। ਬੜਾ ਹੀ ਤੁਹਾਨੂੰ ਜ਼ਾਲਮ ਡਰਾਉਣਗੇ, ਰਤਾ ਵੀ ਨਾ ਡਰਿਓ। ਝੁਕ ਕੇ ਵੀ ਤੁਸੀਂ ਸੂਬੇ ਸਰਹੰਦ ਨੂੰ ਨਾ ਸਲਾਮ ਕਰਿਓ। ਸਤਨਾਮ ਵਾਹਿਗੁਰੂ ਤੁਸੀਂ ਆਪਣੇ ਮੁਖ ਚੋਂ ਪੁਕਾਰਿਓ। ਪੋਤਿਆਂ ਨੂੰ ਆਖਦੀ ਐ ਹੋ, ਪੋਤਿਆਂ ਨੂੰ ਆਖਦੀ ਐ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤਿਆਂ ਨੂੰ ਆਖਦੀ ਐ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਜਾਪਦੀ ਨਾ ਅੱਜ ਮੈਨੂੰ ਖੈਰ ਸੋਹਣਿਓ, ਮੇਰਾ ਮੱਥਾ ਠਣਕੇ। ਸ਼ੇਰਾਂ ਵਾਂਗੂ ਖੜੇ ਹੋ ਕਚਹਿਰੀ ਵਿੱਚ ਵੇ ਤੁਸੀਂ ਹਿੱਕ ਤਣ ਕੇ। ਜਾਪਦੀ ਨਾ ਅੱਜ ਮੈਨੂੰ ਖੈਰ ਸੋਹਣਿਓ, ਮੇਰਾ ਮੱਥਾ ਠਣਕੇ। ਸ਼ੇਰਾਂ ਵਾਂਗੂ ਖੜੇ ਹੋ ਕਚਹਿਰੀ ਵਿੱਚ ਵੇ ਤੁਸੀਂ ਹਿੱਕ ਤਣ ਕੇ। ਸੱਚਾ ਸੁੱਚਾ ਖੂਨ ਦੇਸ਼ ਕੌਮ ਵਾਸਤੇ ਧਰਤੀ ਤੇ ਡੋਲਿਓ। ਪੋਤਿਆਂ ਨੂੰ ਆਖਦੀ ਏ ਹੋ, ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਵਾਰ ਵਾਰ ਦੇਵਾਂ ਜੋ ਤੁਹਾਨੂੰ ਸਿੱਖਿਆ ਮਨ ਚੋਂ ਭੁਲਾਇਓ ਨਾ। ਪਾਪੀ ਤੁਹਾਨੂੰ ਲਾਲਚ ਬਥੇਰੇ ਦੇਣਗੇ, ਲਾਲਚਾਂ 'ਚ ਆਇਓ ਨਾ। ਵਾਰ ਵਾਰ ਦੇਵਾਂ ਜੋ ਤੁਹਾਨੂੰ ਸਿੱਖਿਆ ਮਨ ਚੋਂ ਭੁਲਾਇਓ ਨਾ। ਪਾਪੀ ਤੁਹਾਨੂੰ ਲਾਲਚ ਬਥੇਰੇ ਦੇਣਗੇ, ਲਾਲਚਾਂ 'ਚ ਆਇਓ ਨਾ। ਜ਼ਾਲਮਾਂ ਦੇ ਜਾਲ ਵਿੱਚ ਜਾਇਓ ਫਸਣਾ ਪੁੱਤਰੋ ਵੇ ਮੇਰਿਓ। ਪੋਤਿਆਂ ਨੂੰ ਆਖਦੀ ਏ ਹੋ, ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤਿਆਂ ਨੂੰ ਆਖਦੀ ਏ ਮਾਤਾ ਗੁਜਰੀ ਧਰਮੋਂ ਨਾ ਡੋਲਿਓ।
ਵੱਖਰੀ ਦੁਨੀਆ ਦੇ ਵਿੱਚ ਮਰਨੀ ਮਰ ਕੇ ਵਿਖਾ ਦਿਓ, ਚੰਨ ਅਤੇ ਤਾਰਿਆਂ ਦੇ ਵਾਂਗ ਸਿੱਖੀ ਦੀ ਸ਼ਾਨ ਚਮਕਾ ਦਿਓ। ਵੱਖਰੀ ਦੁਨੀਆ ਦੇ ਵਿੱਚ ਮਰਨੀ ਮਰ ਕੇ ਵਿਖਾ ਦਿਓ, ਚੰਨ ਅਤੇ ਤਾਰਿਆਂ ਦੇ ਵਾਂਗ ਸਿੱਖੀ ਦੀ ਸ਼ਾਨ ਚਮਕਾ ਦਿਓ। ਦਾਦੀ ਅਤੇ ਪਿਤਾ ਵਾਲੇ ਰਾਹ ਚੱਲ ਕੇ ਤੁਸੀਂ ਜਿੰਦ ਵਾਰਿਓ, ਪੋਤੀਆਂ ਨੂੰ ਆਖਦੀ ਐ ਹੋ, ਪੋਤੀਆਂ ਨੂੰ ਆਖਦੀ ਐ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤੀਆਂ ਨੂੰ ਆਖਦੀ ਐ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਪੋਤੀਆਂ ਨੂੰ ਆਖਦੀ ਐ ਮਾਤਾ ਗੁਜਰੀ ਧਰਮੋਂ ਨਾ ਡੋਲਿਓ। ਸੋ ਇਤਨੀ ਕੋ ਸੇਵਾ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੱਚਿਓ ਆਓ।